ਕੀ ਬਣੇ ਇੱਧਰ?
ਤੇ ਹੁਣ ਜਾਣ ਕੇ ਪਿੱਛੇ ਲੁੱਕ ਗਏ।
ਪੱਗ ਕਿਹੜੇ ਮੁੰਡੇ ਨੇ ਤਾਰੀ ਹੈ?
ਪੱਗ ਉਹਦੇ ਵੱਡੇ ਮੁੰਡੇ ਨੇ ਲਾਈ ਆ, ਪ੍ਰਧਾਨ ਨਿਰਭੈਜੀਤ ਸਿੰਘ ਹਨੀ। ਮੋਟਾ ਆ ਜਿਹੜਾ ਪ੍ਰਧਾਨ ਦਾ ਵੱਡਾ ਮੁੰਡਾ, ਜਿਹਨੂੰ ਕਹਿੰਦੇ ਆ ਛੋਟਾ
ਉਰੇ ਆ ਕੇ ਉਰੇ ਆ ਕੇ ਪਹਿਲ ਕੀ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈ?
ਪਹਿਲਾਂ ਉਹਨੇ ਬੋਲਿਆ ਨਿਹੰਗ ਨੂੰ ਵੀ ਇਹ ਉਹ ਲੈਣਾ, ਤੁਸੀਂ ਕਿਵੇਂ ਆ ਗਏ ਸਾਡੇ ਗੁਰਦੁਆਰੇ? ਪੁੱਛੋ ਇਹਨਾਂ ਦਾ ਪਿਓ ਦਾ ਗੁਰਦੁਆਰਾ ਹੈਂ? ਜਿਹੜੇ ਨਾਲ ਅੱਡੇ ਅੱਡੇ ਖੜੇ ਆ ਉਹ ਕੋਈ ਨਹੀਂ ਦੇ ਵੱਡਾ ਮੁੰਡਾ ਨਿਹੰਗ ਸਿੰਘ ਦਾ ਔਖਾ ਹੋਇਆ।
ਤੇ ਦਰਬਾਰ ਦੇ ਗੇਟ ਤੇ ਬਿਠਾਉਂਗਾ। ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
ਬਾਬਾ ਜੀ, ਮਾਮਲਾ ਕੀ ਸੀ? ਕਿਸ ਗੱਲ ਦੀ ਮਾਫੀ
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰ- ਹਰਕਤਾਂ ਕਰ ਰਿਹਾ ਸੀ।
ਅੱਜ ਕੀ ਹੋਇਆ ਬਾਬਾ ਜੀ?
ਪਰ ਬਾਬਾ ਜੀ, ਉਹ ਕਹਿਣਾ ਕਿ ਉਹ ਉਹਨਾਂ ਦਾ ਕਹਿਣਾ ਹੈ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਸਿਰਫ ਕੀਤਾ ਜਾ ਰਿਹਾ ਸੀ ਅੰਦਰ।
ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ। ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਭੋ ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਅੱਜ ਕੀ ਹੋਇਆ ਜੀ?
ਕਾਰਵਾਈ ਹੋਏਗੀ। ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ। ਤੇ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ, ਤੇ ਬਾਕੀ ਜੋ ਬਣਦੀ ਕਾਰਵਾਈ ਆ ਉਹ ਕਾਨੂੰਨ ਕਰੂਗਾ ਤੇ ਅਸੀਂ।
ਐਫ ਆਈ ਆਰ ਦਰਜ ਕਰਵਾ ਰਹੇ ਹਾਂ।
ਬਾਬਾ ਜੀ, ਹੁਣ ਅਫਸਰ ਆਏ ਆ, ਬਾਬਾ ਜੀ ਅਫਸਰ ਆਏ ਆ, ਹੁਣ ਪੁਲਿਸ ਸਟੇਸ਼ਨ ਜਾ ਰਹੇ ਹੋ, ਕੀ ਕਰ ਰਹੇ ਹੋ ਜੀ।
ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ। ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਿਵਾਇਆ ਵੀ ਜਿਨ੍ਹਾਂ ਵੀ ਅਸੀਂ ਪਰਚਾ ਕੱਟਾਂਗੇ, ਜਿਨ੍ਹਾਂ ਨੇ ਵੀ ਕੋਈ ਗਲਤ ਕਰਮ ਕਰਿਆ ਉਹਨਾਂ ਤੇ ਕਾਰਵਾਈ ਹੋਊ।
ਠੀਕ ਹੈ ਜੀ।
ਹੁਣ ਥਾਣੇ ਚੱਲੇ ਜੀ?
ਜਿਵੇਂ ਪੁਲਿਸ ਕੋਈ ਇਨਵੈਸਟੀਗੇਸ਼ਨ
ਕੋਈ ਇਨਵੈਸਟੀਗੇਸ਼ਨ?
ਹਾਂ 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 ਸੌ ਨਹੀਂ, ਇੱਕ ਸੌ ਇੱਕ ਪਰਸੈਂਟ ਦੇਵਾਂਗੇ। ਇਹ ਵੀ ਦੱਸਾਂਗੇ ਜਿਹੜੇ ਬੰਦੇ ਜੋ ਸਾਨੂੰ ਆ ਕੇ ਕਰਦੇ। ਮੈਂ ਫਿਰ ਤੁਹਾਨੂੰ ਕੀ ਕਿਹਾ ਨਿਹੰਗ ਸਿੰਘ ਨੇ, ਮੈਂ ਅਗਲੀ ਗੱਲ ਦੱਸਣ ਲੱਗਾ ਤੁਹਾਨੂੰ। ਮੈਨੂੰ ਕਿਸੇ ਨੇ ਕਹਿਤਾ ਕਿ ਵੀ ਕੱਲ ਚੁਪਹਿਰਾ ਹੋਏਗਾ, ਕਿਸੇ ਲੇਡੀ ਦਾ ਫੋਨ ਆਇਆ। ਮੈਂ ਕਿਹਾ ਜੀ ਹੋਏਗਾ। ਕਹਿੰਦੇ ਗੜਬੜ ਜੀ ਲੱਗਦੀ ਹੈ। ਮੈਂ ਕਿਹਾ ਨਹੀਂ ਆਉਣਾ। ਅੱਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ, ਜਿੰਨੀਆਂ ਸੰਗਤਾਂ ਰੋਜ਼ ਆਉਂਦੀਆਂ ਉਸ ਤੋਂ ਡੇਢ ਗੁਣਾ ਸੰਗਤ ਆ ਗਈ ਆਈ। ਮੈਂ ਨਾ ਬੇਟੇ ਭਰਾ ਨੂੰ ਕਿਹਾ ਵੀ ਲੰਗਰ ਬਣਾਉਣ ਲੱਗਿਆ। ਕਹਿੰਦਾ ਕਿੰਨਾ ਬਣਾਵਾਂ? ਮੈਂ ਕਿਹਾ ਯਾਰ ਦੋ ਤਿੰਨ ਸੌ ਫਲਾਲ ਫਾਲਤੂ ਬਣਾ ਦੀ, ਵੀ ਫੌਜਾਂ ਵੀ ਆ ਰਹੀਆਂ ਨੇ, ਨਿਹੰਗ ਸਿੰਘ ਆ, ਕਿਉਂਕਿ ਮੇਰੇ ਲਈ ਸਤਿਕਾਰਯੋਗ ਨੇ ਨਾ। ਮੈਂ ਮੈਂ ਕਿਹਾ ਵੀ ਉਹਨਾਂ ਵਾਸਤੇ ਵੀ ਲੰਗਰ ਬਣਾਓ। ਲੰਗਰ ਘਟ ਗਿਆ। ਮੇਰੇ ਲਈ, ਮੈਂ ਅੱਜ ਵੀ ਕਹਿ ਰਿਹਾ, ਮੇਰੇ ਲਈ ਸਰ ਜਿਹਨੇ ਬਾਣਾ ਪਾ ਲਿਆ ਉਹ ਸਤਿਕਾਰਯੋਗ ਹੈ, ਪਰ ਅਗਲਾ ਸਤਿਕਾਰ ਕਰੇ ਜਾਂ ਨਾ ਕਰੇ ਇਹ ਉਹਦਾ ਫਰਜ਼ ਹੈ। ਹੁਣ ਮੇਰੀ ਅਗਲੀ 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 ਨਹੀਂ, ਦੇਖੋ ਮੇਰੀ ਬੇਨਤੀ ਸੁਣੋ। ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੱਚਿਆਂ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀ, ਪਰ ਉਹਨੇ ਜੋ ਕਿਹਾ ਵੀ ਪਾਪਾ ਮੈਂ ਤਾਂ ਉਹਨੂੰ ਭੈਣ ਕਹਿੰਦਾ, ਮੇਰੇ ਨਾਲ ਅੰਮ੍ਰਿਤ ਵੇਲੇ ਤਿੰਨ ਵਜੇ ਗੁਰੂ ਸੇਵਾਦਾਰ ਨੂੰ ਪੁੱਛੋ, ਤਿੰਨ ਵਜੇ ਅੰਮ੍ਰਿਤ ਵੇਲੇ ਪੀਜੀ 'ਚ ਰਹਿਣ ਦੇ ਬਾਵਜੂਦ ਮੈਂ ਵੀ ਕਿਹਾ ਵੀ ਬੱਚਾ ਉੱਥੇ ਜਾਂਦਾ ਤਿੰਨ ਵਜੇ। ਬੱਚਾ ਸਾਲ ਡੇਢ ਸਾਲ ਮੇਰਾ ਜਿੰਨੀ ਦੇਰ ਉੱਥੇ ਲੱਗਿਆ ਨਹੀਂਗਾ, ਅੰਮ੍ਰਿਤ ਵੇਲੇ ਉਹਨਾਂ ਨਾਲ ਜਾਂਦਾ ਰਿਹਾ। ਵੀ ਮੇਰਾ ਮਕਸਦ ਇੱਕੋ ਹੀ ਹੈ। ਅੱਜ ਵੀ ਹੁਣ ਉੱਥੇ ਆਏ, ਉੱਥੇ, ਇੱਕ ਮਿੰਟ ਸੁਣੋ ਜੀ, ਇੱਕ ਮਿੰਟ। ਉੱਥੇ ਆਏ, ਉੱਥੇ ਆਉਣ ਤੋਂ ਬਾਅਦ ਉਹਨੇ ਕੀ ਕੀਤਾ ਤੁਸੀਂ ਤੁਹਾਨੂੰ ਪਤਾ। ਉੱਥੇ ਆਉਣ ਤੋਂ ਬਾਅਦ ਅਸੀਂ ਨਿਹੰਗ ਸਿੰਘ ਨਾਲ ਗੱਲ ਕਰ ਰਹੇ, ਬੇਟਾ ਕਹਿੰਦਾ ਕਿਉਂ ਗਾਲਾਂ ਕੱਢ ਰਹੇ ਹੋ? ਗੁਆਂਢ ਦਾ ਮੁੰਡਾ ਉਹ ਆ ਕੇ, ਜਿਹਨੇ ਪਹਿਲਾਂ ਵੀ ਸ਼ਰਾਰਤ ਕੀਤੀ, ਘਰ ਸਪੀਕਰ ਲਾਏ। ਕਿਉਂ? ਮੇਰੇ ਪਿਓ ਦਾ ਗੁਰਦੁਆਰਾ, ਇਹ ਸੰਗਤ ਦਾ, ਸਾਰੇ ਸ਼ਹਿਰ ਦਾ ਗੁਰਦੁਆਰਾ। ਇਹਦੇ ਲਈ ਮਾਇਆ ਦਿੱਲੀ, ਲੁਧਿਆਣਾ, ਚੰਡੀਗੜ੍ਹ, ਅੰਬਾਲਾ, ਮੈਂ ਕਿੱਥੋਂ ਕਿੱਥੋਂ ਜਾ ਕੇ ਸਾਰੇ ਮੰਗੇ ਬੈਠੇ, ਕੋਈ ਨਹੀਂ ਲਿਆ। ਮੈਂ ਕਿਸੇ ਨੂੰ ਕਿਹਾ? ਆਪਾਂ ਜਿੱਥੇ ਤੇ ਇਹਦੀ ਮਾਸੀ ਕੋਲ ਲਿਆਂਦੀ, ਉਹਦੇ ਫੁੱਫੜ ਕੋਲ ਲਿਆਂਦੀ, ਆਪਾਂ ਸਭ ਦਾ ਸਾਂਝਾ ਸਾਨੂੰ। ਤੇ ਜੇ ਸਾਂਝਾ ਹੈ ਤੇ ਦੱਸੋ ਮੇਰਾ ਕੀ ਕਸੂਰ ਹੈ? ਮੇਰਾ ਕਸੂਰ ਹੈ ਦੱਸੋ। ਜੇ ਮੇਰਾ ਕਸੂਰ ਹੈ, ਮੈਂ ਜਿੱਥੇ ਕਹੋ ਮੂੰਹ ਕਾਲਾ ਕਰਕੇ ਚੱਲਾਂਗਾ।
ਸੰਗਤ ਦੇ ਵਿੱਚ ਤੁਸੀਂ ਇਹ ਕਿਹਾ ਕਿ ਮਾਫੀ ਮੰਗ ਲਈ ਮੈਂ?
ਬਿਲਕੁਲ ਜੀ, ਬਿਲਕੁਲ ਮਾਫੀ ਮੰਗੀ ਹੈ। ਅਕਾਲ ਤਖਤ ਸਾਹਿਬ ਜੋ ਹੁਕਮ ਕਰੇਗਾ ਸਿਰ ਮੱਥੇ ਮੰਨਦਾ ਜੋ।
ਕੀ ਬਿੰਡੀ ਜੀ, ਕੀ ਮਾਮਲਾ ਕੀ ਹੈ ਇਹ ਵਾਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੜਾ ਦੁੱਖ ਹੈ ਕਿ ਅੱਜ ਜੋ ਅੱਜ ਹੋਇਆ ਜਾਂ ਉਹ ਪਹਿਲਾਂ ਹੋਇਆ। ਅੱਜ ਤੋਂ ਲਗਭਗ ਸੱਤ ਅੱਠ ਮਹੀਨੇ ਪਹਿਲਾਂ ਅਕਤੂਬਰ 'ਚ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀਗਾ। ਪ੍ਰਕਾਸ਼ ਪੁਰਬ ਦੇ ਉੱਤੇ ਬੱਚੇ ਰਾਤ ਨੂੰ ਅੰਦਰ ਸਜਾਵਟ ਕਰਦੇ ਨੇ ਤੇ ਬਾਰਾਂ ਬਾਰਾਂ, ਇੱਕ ਇੱਕ, ਦੋ ਦੋ ਵਜੇ ਤੱਕ ਕਰਦੇ ਨੇ ਬੱਚਿਆਂ ਬੱਚੇ ਸਾਰੇ ਰਲ ਮਿਲ ਕੇ। ਉਹ ਉਹਦੀਆਂ ਵੀਡੀਓ ਜਿਹੜੀਆਂ ਦੁਬਾਰਾ ਇੱਕ ਹੋਰ ਵੀ ਵੀਡੀਓ ਆ ਗਈਆਂ, ਉਹ ਕਰ ਰਹੇ ਨੇ, ਦਿਖਾ ਦੇਣਾ ਤੁਹਾਨੂੰ ਜਿਹੜੀਆਂ ਉਹ ਕਰ ਰਹੇ ਨੇ। ਤੇ ਬੱਚੀਆਂ ਬਾਰਾਂ ਹੋ ਗਏ, ਇੱਕ ਉਹਨਾਂ ਦੇ ਬਾਅਦ ਨੂੰ ਬਰਗਰ ਖਾ ਰਹੇ ਨੇ, ਦਿਖਾਇਆ, ਉਹ ਵੀ ਖਾ ਰਹੇ ਨੇ, ਉਹ ਨਹੀਂ ਆਈਆਂ। ਕੁਝ ਬੰਦੇ ਪਰਲੇ ਪਾਸੇ ਵੀ ਖੜੇ ਨੇ।
ਉਹ ਬੱਚੇ ਅਮ, ਜਿਹੜਾ ਮੇਰਾ ਬੇਟਾ ਹੈ, ਉਹ ਉਹ ਸਾਹਮਣੇ ਘਰ ਹੈ, ਉਹਨਾਂ ਦੇ ਘਰ ਹੀ ਰਹਿੰਦਾ ਹੈ, ਉਹ ਭੈਣ ਭਰਾਵਾਂ ਵਾਂਗ ਰਹਿੰਦੇ ਨੇ, ਸਾਰਾ ਦਿਨ ਮਤਲਬ ਉੱਥੇ ਹੀ ਰਹਿੰਦੇ ਬੱਚਿਆਂ ਵਾਂਗ ਆ। ਉਹਨਾਂ ਨੇ ਆਪਸ 'ਚ ਕਿਤੇ ਆਪਸ ਕਰ ਕਰਦੇ ਨੇ, ਉਹ ਕਿਤੇ ਤੁਹਾਡੇ ਸਾਹਮਣੇ ਜੋ ਤੁਸੀਂ ਦੇਖਿਆ, ਸਾਰਿਆਂ ਨੇ ਦੇਖਿਆ। ਮੈਂ ਹਰ ਬੰਦੇ ਨੂੰ ਕਿਹਾ ਵੀ ਆਰਾਮ ਨਾਲ ਦੇਖੋ। ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਹੀਂ, ਹਾਸਾ ਮਜ਼ਾਕ ਕਰ ਰਹੇ ਨੇ, ਕੋਈ ਗਲਤ ਨਹੀਂ ਕਰ ਰਹੇ। ਮੈਨੂੰ ਜੋ ਕਿਹਾ ਗਿਆ, ਇੰਨੀ ਦੇਰ ਨੂੰ ਮੈਨੂੰ ਕੱਲ੍ਹ ਪਤਾ ਲੱਗਿਆ ਤੇ ਕੱਲ੍ਹ ਕੁਝ ਸਿੰਘ ਆ ਗਏ ਇੱਥੋਂ, ਨਿਹੰਗ ਸਿੰਘ ਤੂਫਾਨ ਸਿੰਘ ਹੋਰੀ, ਉਹ ਆਏ ਮੇਰੇ ਕੋਲ ਅੰਦਰ ਬੈਠੇ। ਮੈਂ ਉਹਨੂੰ ਬੜੇ ਅਦਬ ਸਤਿਕਾਰ ਨਾਲ, ਪਿਆਰ ਨਾਲ, ਕਿਉਂਕਿ ਸਿੰਘ ਬਾਣੇ ਦੇ ਰੂਪ 'ਚ ਨੇ, ਮੈਂ ਉਹਨਾਂ ਨੂੰ ਕਿਹਾ ਵੀ ਆਓ ਜੀ ਬੈਠੋ। ਹਾਂਜੀ ਦੱਸੋ। ਉਹ ਕਹਿੰਦੇ ਜੀ ਆਹ ਕੀ ਹੋ ਰਿਹਾ? ਮੈਂ ਕਿਹਾ ਜੀ ਮੈਂ ਕਿਹਾ ਜੀ ਦੱਸੋ ਕੀ ਹੋਇਆ, ਮੈਂ ਕੋਈ ਮਾੜੀ ਗੱਲ? ਕਹਿੰਦੇ ਦੱਸੋ ਕੀ ਹੋਇਆ। ਮੈਂ ਕਿਹਾ ਤੁਸੀਂ ਦੱਸੋ, ਮੈਨੂੰ ਤਾਂ ਦੇਖੋ ਜੋ ਗੱਲ ਮੈਨੂੰ ਪਤਾ ਲੱਗਿਆ, ਮੈਨੂੰ ਭਰਾਵਾਂ ਨੇ ਕਿਹਾ ਵੀ ਉਹ ਹਾਸ ਮਜ਼ਾਕ ਕਰ ਰਹੇ ਨੇ। ਲੈ ਜੇ ਧੀ ਭੈਣ ਘਰ ਨਹੀਂ ਹੋ ਸਕਦੀ। ਮੈਂ ਕਿਹਾ ਵੀਰ ਜੀ ਗਿਣਤੀ ਹੈ, ਉਹ ਇੱਕ ਬੱਚੀ ਕਿਸੇ ਗਰੀਬ ਘਰ ਦੀ ਧੀ ਹੈ, ਬਠਿੰਡੇ ਤੋਂ ਆਈ ਹੈ, ਪੀਜੀ 'ਚ ਰਹਿੰਦੀ ਹੈ, ਤੇ ਆਪਾਂ ਉਹਨੂੰ ਕੀ ਕਰ ਰਹੇ ਹਾਂ ਦੀ ਇਹ ਗੱਲ। ਲੈ ਤੂੰ ਫਲਾਂ ਆਪਣੇ ਪੁੱਛ। ਮੈਂ ਕਿਹਾ ਜੀ ਮੈਂ ਬਿਲਕੁਲ ਪੱਖ ਨਹੀਂ ਕਰਦਾ, ਜੋ ਗੱਲ ਸੱਚਾਈ ਹੈ। ਲੈ ਤੂੰ ਆਪਾਂ ਅਸਤੀਫਾ ਲੈਣਾ ਪਹਿਲਾਂ ਹੀ। ਜੋ ਨਾ ਸਾਡੇ ਦੋ ਚਾਰ ਇੱਥੋਂ ਦੇ ਇਲਾਕੇ ਦੇ ਗੁਆਂਢੀ ਜਿਹੜੇ ਨਾਲ ਲੈਂਦੇ ਵਾਲੇ, ਜਿਹੜੇ ਪਹਿਲੀ ਮੇਰੀ ਇੱਕ ਗੁਰਦੁਆਰਾ ਸਾਹਿਬ ਦੀ ਇੱਥੇ ਗੱਡੀ ਖੜਦੀ ਹੈ ਠਾਰ, ਜਿਹੜੀ ਮੇਰੀ ਦੁਸ਼ ਮਤਲਬ ਦੁਸ਼ਮਣੀ ਨਹੀਂ ਆ ਗੁਰੂ ਘਰ ਦੇ ਲਈ, ਉਹ ਠਾਰ ਖੜਦੀ ਉਹਦੀ, ਉਹਨਾਂ ਨੇ ਜੀ ਉਹਨਾਂ ਨੂੰ ਜੋ ਭੜਕਾਇਆ, ਜੋ ਜੋ ਸਿੰਘਾਂ ਨੂੰ ਕਿਹਾ ਗਿਆ ਉਹੀ ਕਿਹਾ ਜਾਣਗੇ ਨਾ। ਮੈਂ ਕਿਹਾ ਵੀਰ ਜੀ ਬੜੇ ਆਪਾਂ ਕੱਲ੍ਹ ਪਰਸੋਂ ਗੱਲ ਕਰ ਲਾਂਗੇ। ਕਿਹਾ ਤੂੰ ਬਦਮਾਸ਼ੀ ਕਰਦਾ? ਮੈਂ ਕਿਹਾ ਬਿਲਕੁਲ ਨਹੀਂ, ਤੁਸੀਂ ਬਦਮਾਸ਼ੀ ਕਰ, ਮੈਂ ਤਾਂ ਤੁਹਾਨੂੰ ਕਿਹਾ ਮੈਂ ਪਰਸੋਂ ਬਹਿ ਜਾਂਗੇ, ਆਪਾਂ ਆਰਾਮ ਨਾਲ ਸਤਿਕਾਰ ਨਾਲ ਬੈਠਾਂਗੇ, ਜੋ ਹੁਕਮ ਹੋਏਗਾ। ਉਸ ਤੋਂ ਬਾਅਦ ਆਪਾਂ ਬੈਠੇ। ਮੈਂ ਕਿਹਾ ਜੀ ਕੋਈ ਨਹੀਂ, ਜਿਵੇਂ ਕਹਿਣਗੇ ਆਪਾਂ ਕਰ ਲਾਂਗੇ। ਦੀਪ ਹੋਰੀ ਕਹਿੰਦੇ ਸੀ, ਮੈਂ ਕਿਹਾ ਬੈਠਾਂਗੇ, ਕੋਈ ਗੱਲ ਨਹੀਂ। ਮੈਂ ਸ- ਸਿੰਘਾਂ ਕੋਲ ਗਿਆ, ਗਿਆਨੀ ਪੰ- ਪੱਤਰਪਾਲ ਸਿੰਘ ਹੋਰਾਂ ਕੋਲ ਗਿਆ, ਹੋਰ ਸੰਗਤਾਂ ਕੋਲ ਗਿਆ। ਉਹਨਾਂ ਨੇ ਕਿਹਾ ਵਿੰਟੀ ਜੀ ਆਪਾਂ ਨੂੰ ਤਾਂ ਅਜੇ ਕੁਛ ਨਜ਼ਰ ਨਹੀਂ ਆਇਆ। ਮੈਂ ਕਿਹਾ ਜੀ ਫਿਰ ਹੁਕਮ। ਉੱਥੇ ਪ੍ਰਚਾਰਕ ਬੈਠੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਹਿੰਦੇ ਸਾਡੇ ਕੋਲ ਵੀ ਆ ਗਏ। ਉਹ ਕਹਿੰਦੇ ਜੀ ਅਸੀਂ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਭੇਜਣ ਲੱਗਿਆ। ਮੈਂ ਕਿਹਾ ਜੀ ਭੇਜ ਦਿਓ, ਸੱਤ ਵਚਨ। ਉਹਨਾਂ ਨੇ ਆਹ ਦੇਖੋ, ਮੈਂ ਅਕਾਲ ਤਖਤ ਤੋਂ ਲਿਖਾਈ, ਆਹ ਦੇਖ ਲਓ, ਇਹ ਲਿਖਾਈ, ਇਹ ਲਿਖਾ ਕੇ ਭੇਜੀ। ਆਹ ਪ੍ਰਚਾਰਕ ਦਾ ਨੰਬਰ ਹੈ, ਉਹਨਾਂ ਦਾ ਨੰਬਰ ਹੈ, ਸਭ ਕੁਝ ਹੈਗਾ ਇਹਦੇ ਵਿੱਚ। ਇਹ ਭੇਜ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਮੁੱਦਾ ਚਲਾ ਜੇ, ਉਸ ਤੋਂ ਬਾਅਦ ਤਾਂ ਕੋਈ ਕੋਈ ਗੱਲ ਨਹੀਂ ਰਹਿੰਦੀ, ਜੇ ਕੋਈ ਰਹਿੰਦੀ ਹੈ ਤਾਂ ਦੱਸ ਦਿਓ। ਮੈਂ ਕਿਹਾ ਜੀ ਅਕਾਲ ਤਖਤ ਸਾਹਿਬ ਚਲੇਗਾ, ਸੱਤ ਬਚਨ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਪੀਟੀਸੀ ਤੇ ਗਈ ਜਿੱਥੇ ਗਈ। ਮੈਂ ਕਿਹਾ ਯਾਰ ਸਿਰ ਮੱਥੇ ਪ੍ਰਵਾਨ ਹੈ, ਕਿਉਂਕਿ ਮੈਂ ਇਤਿਹਾਸ ਪੜ੍ਹਦਾ, ਜੇ ਗੁਰੂਆਂ ਨੇ ਨਹੀਂ ਬਖਸ਼ਿਆ ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ, ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ। ਮੈਂ ਉਸ ਤੋਂ ਬਾਅਦ ਮੈਨੂੰ ਹੁਣ ਪਤਾ ਲੱਗਿਆ ਵੀ ਸਿੰਘ ਇਕੱਠੇ ਹੋਆ ਕਰੇ ਨੇ। ਮੈਂ ਕਿਹਾ ਯਾਰ ਕੋਈ ਗੱਲ ਨਹੀਂ ਬਾਤ ਨਹੀਂ, ਆਪਾਂ ਤੇ ਮੈਂ ਫਿਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਸਾਸ ਉਹਦੀ ਵੀਡੀਓ ਵੀ ਪਾਤੀ ਮੈਂ ਵੀ ਸਾਧ ਸੰਗਤ ਜੀ ਬੇਨਤੀ ਹੈ, ਮੇਰੇ ਬੱਚੇ, ਮੈਂ ਕੋਈ ਕਹਿੰਦਾ ਮੇਰੇ ਬੱਚੇ ਨੇ ਕੀਤਾ, ਦੇਖੋ ਜੋ ਗਲਤ ਹੈ ਠੀਕ ਹੈ, ਮੈਂ ਮੈਂ ਨਹੀਂ ਕਹਿੰਦਾ, ਮੈਂ ਨਹੀਂ ਪੱਖ ਨਹੀਂ ਕਰਦਾ, ਜੋ ਅਕਾਲ ਤਖਤ ਸਾਹਿਬ ਹੁਕਮ ਕਰੇਗਾ ਮੈਨੂੰ ਪਰਵਾਹ ਨਾ, ਜੇ ਉਹ ਕਹੇਗਾ ਮੂੰਹ ਕਾਲਾ ਕਰ ਮੁਸਕਾ ਮਨ ਸਾਰਾ ਟੱਬਰ ਜਾਓ, ਸਾਰਾ ਟੱਬਰ ਜਾਵਾਂਗੇ, ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ ਨਾ।
ਲੇਕਿਨ ਉਹਨਾਂ ਤੇ ਇਲਜ਼ਾਮ ਲਾਏ ਗਏ ਕਿ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਮਾਫੀ ਮੰਗੂੰਗੀ ਸੰਗਤ ਦੇ ਵਿੱਚ,
ਨਹੀਂ ਨਹੀਂ, ਪਹਿਲਾਂ ਮੰਗ ਲਈ, ਪੁੱਛੋ ਪੁੱਛੋ ਜੀ, ਸੰਗਤ ਮਾਫੀ ਮੰਗੀ ਅੰਦਰ ਪੁੱਛੋ, ਪੁੱਛੋ।
ਲੇਕਿਨ ਉਹ ਕਹਿੰਦੇ ਅੱਜ ਮੁੱਕਰ ਗਏ।
ਨਾ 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 ਨਾ, ਵੀਡੀਓ ਆ ਗਈ ਅੰਦਰ। ਮੇਰੀ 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 ਇੱਕ ਬੇਨਤੀ, ਮੈਂ ਇੱਕ ਛੋਟੀ ਬੇਨਤੀ ਕਰਾਂ, ਸੰਗਤ ਗੁਰੂ ਦਾ ਰੂਪ ਕਿਹਨੂੰ ਕਹਿੰਦੇ ਨੇ? ਅੰਦਰ ਸੰਗਤ ਬੈਠੀ ਹੈ ਨਾ, ਸੰਗਤ ਚਾਰ ਜਾਂ ਆਪਾਂ ਛੇ ਜਾਂ ਦਸ ਬੰਦੇ ਤਾਂ ਨਹੀਂ ਹੁੰਦੇ ਨਾ, ਆਪਾਂ ਚਾਰ ਛੇ ਨਿਹੰਗ ਸਿੰਘਾਂ ਕੋਲ ਪਾਵਰ ਤਾਂ ਨਹੀਂ ਹੈਗੀ, ਕੋਈ ਮੇਰੇ ਕੋਲ ਸੰਸਥਾ ਦੀ ਪਾਵਰ ਤਾਂ ਨਹੀਂ ਹੈਗੀ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ ਕਿ ਆਜ਼ਾਦ ਨਗਰ ਗੁਰਦੁਆਰਾ ਸਾਹਿਬ ਦੇ ਅੰਦਰ ਘਟਨਾ ਹੋਈ, ਸਾਰੀ ਦੁਨੀਆ 'ਚ ਗਈ ਨਾ, ਮੈਂ ਖਾਲਸਾ ਸ਼ਤਾਬਦੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਉੱਥੇ ਗਿਆ, ਮੈਂ ਆਪ ਜਾ ਕੇ ਸਟੇਜ ਤੇ ਬੋਲ ਕੇ ਉਹਨਾਂ ਨੂੰ ਇੱਕ ਗੱਲ ਕਰਤੀ ਵੀ ਫੈਸਲਾ ਹੋਣ ਲੱਗਾ, ਵਾਇਰਲ ਨਹੀਂ ਹੋਏਗੀ। ਪੁੱਛ ਲਓ, ਉਹ ਅੱਜ ਪ੍ਰਧਾਨਗੀ ਕਰ ਰਹੇ ਨੇ। ਅਸੀਂ ਗੁਰੂ ਘਰ ਨੂੰ ਕਿਉਂ ਬਦਨਾਮ ਕਰੀਏ? ਮੈਂ ਨਹੀਂ ਚਾਹੁੰਦਾ, ਪਰ ਸਾਡੇ ਗੁਰੂ ਘਰ ਨੂੰ ਸਾਡੇ ਲੋਕਾਂ ਨੇ ਹੀ ਬਣਾਇਆ। ਗੁਰੂ ਸਾਹਿਬ ਦੀ ਕਿਰਪਾ ਸਦਕਾ, ਮੈਂ ਨਹੀਂ ਤੁਹਾਨੂੰ ਕਹਿਣਾ ਚੰਗਾ, ਗੁਰੂ ਸਾਹਿਬ ਨੇ ਮੇਰੇ ਤੋਂ ਸੇਵਾ ਲਈ, ਛੋਟੀ ਨੀਂਹ ਤੋਂ ਲੈ ਕੇ ਉੱਪਰ ਤੱਕ। ਜੇ ਕੋਈ ਕਹਿ ਦੇਵੇ, ਮੈਨੂੰ ਸ਼ੌਂਕ ਹੈ, ਮੈਂ ਸੇਵਾ
ਪੁਲਿਸ ਕੋਈ ਇਨਵੈਸਟੀਗੇਸ਼ਨ ਲੋਕ
ਮਾਮਲਾ ਅਸੀਂ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਕੈਂਪ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ, ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ। ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ, ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ, ਇਹ ਸਿਰਫ ਉਹ ਹਰਕਤ ਹੈ, ਭੈਣ ਭਰਾ ਵੈ, ਜੱਫੀਆਂ ਪਾ ਰਹੇ ਹੈ, ਉੱਪਰ ਨੀਚੇ ਅਪ ਡਾਊਨ ਹੋ ਰਹੇ ਹੈ। ਇਹ ਕਹਿੰਦੇ ਇਹਦੇ 'ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ, ਪਰ ਬਾਅਦ ਵਿੱਚ ਇਹ ਵਰਡਿੰਗ ਵੀ ਕਹਿ ਰਿਹਾ ਹੈ। ਉਹ ਕਹਿੰਦੇ ਗਲਤੀ ਹੈ, ਕਹਿੰਦੇ ਹਾਂ ਗਲਤੀ ਹੈ। ਅਗਰ ਗਲਤੀ ਨਹੀਂ ਕਹਿ ਰਹੇ, ਤੁਸੀਂ ਦੋ ਪਾਸੇ ਕਿਉਂ ਚੱਲ ਰਹੇ ਹੋ? ਜਾਂ ਕਹੋ ਗਲਤੀ ਹੈ। ਜੇ ਅਸੀਂ ਸੱਕੇ, ਮੈਂ ਕਹਿੰਦੇ ਗੁਰੂ ਦੇ ਇੰਨੇ ਕੁ ਸਿੱਖ ਆ ਨਾ, ਸਿੱਧਾ ਕਹੋ ਹਾਂ ਮੈਂ ਗੁਰੂ ਦਾ ਸਿੱਖ ਹਾਂ, ਉਹਨੇ ਮੇਰੇ ਘਰ ਵਿੱਚ ਗਲਤੀ ਕੀਤੀ ਹੈ, ਮੇਰਾ ਮੁੰਡਾ ਆ ਖੜਾ, ਉਹਨੂੰ ਜੋ ਮਰਜ਼ੀ ਕਰੋ। ਪਰ ਉਸਨੇ ਇਹ ਗੱਲ ਕੀਤੀ, ਨਿਹੰਗ ਸਿੰਘ ਸਾਹਿਬ ਸਾਰੇ ਸਾਡੇ ਇੱਥੇ ਆਏ, ਇੰਨੀ ਇੱਜ਼ਤ ਮਾਣ ਨਾਲ ਸਾਡਾ ਸਤਿਕਾਰ ਕੀਤਾ ਬੀਬੀਆਂ ਦਾ। ਉਹ ਉਹਨਾਂ ਨੂੰ ਕਹਿੰਦੇ ਬਦਮਾਸ਼ੀ ਨਾਲ, ਟਾਈਮ ਦੱਸ। ਇਹ ਕੀ ਮਤਲਬ ਹੋਇਆ ਟਾਈਮ ਦੱਸ? ਕਿਉਂ? ਨਿਹੰਗ ਸਿੰਘ ਸਾਡੀ ਧੀਆਂ ਦੀ ਰਾਖੀ ਵਾਸਤੇ ਆਏ ਸੀ, ਉਹਨਾਂ ਨੂੰ ਉਲਟ ਬੋਲਿਆ ਗਿਆ ਵੈ। ਜਿਹੜੇ ਟਾਈਮ ਰੱਖਦੇ ਐ, ਉਹਨਾਂ ਨੂੰ ਗੁੰਡਾਗਰਦੀ, ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ, ਨਾ ਕਿ ਪ੍ਰਧਾਨ ਦਾ ਨਾਮ ਦਿੱਤਾ ਜਾਂਦਾ ਵੈ। ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ, ਲੱਗੇ ਰਵਾਂਗੇ, ਪਰ ਆਪਣੇ ਮਹੱਲੇ ਦੇ ਵਿੱਚ ਗੁਰੂ ਦੀ ਬੇਅਦਬੀ ਨਹੀਂ ਹੋਣ ਦਾਂਗੇ। ਜਿਹੜੇ ਜਨਾਨੀਆਂ ਨੇ ਮੂੰਹ ਢੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣੇ ਰੂਪ ਬਣਾ ਕੇ, ਉਹ ਗੁਰੂ ਦੀਆਂ ਸਿੰਘਣੀਆਂ ਨਹੀਂ ਹੈ। ਜੇ ਗੁਰੂ ਦੇ ਸਿੰਘਣੀਆਂ ਹੁੰਦੀਆਂ, ਸ਼ਰੇਆਮ ਖੜ ਕੇ ਕਹਿੰਦੀਆਂ ਹਾਂ ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਰ ਨਹੀਂ, ਉਹ ਚੋਰ ਹੈ, ਉਹ ਚੋਰਨੀਆਂ ਕਹਾਣਗੀਆਂ, ਨਕਲੀ ਸਿੱਖੀਆਂ ਕਹਾਣਗੀਆਂ, ਉਹਨਾਂ ਦੀ ਗਲਤੀ ਹੈ। ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਖਣੀਆਂ ਵਾ, ਸਾਨੂੰ ਕਹਿਣਗੇ, ਅਸੀਂ ਗੁਰਦੁਆਰਾ ਸਾਹਿਬ ਕਹਿੰਦੇ, ਸਾਰਾ ਮਹੱਲਾ ਕਹਿੰਦਾ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਨਹੀਂ ਆਉਂਦੇ, ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਤੁਸੀਂ ਬਹੁਤ ਆਉਂਦੀਆਂ ਸੀ। ਹੈਂ, ਅਸੀਂ ਕਿਹਾ ਅਸੀਂ ਉੱਥੇ ਜਾਂਦੇ ਆ, ਇਹ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆ ਗਏ, ਲੰਗਰ ਖਾਣ ਆ ਗਏ। ਕਿਉਂ? ਸਾਡਾ ਬਾਪ ਦਾ ਘਰ ਹੈ, ਅਸੀਂ ਬਿਨ ਬੁਲਾਏ ਜਾਵਾਂਗੇ, ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ। ਜੇ ਤੇਰੇ ਬੂਹੇ ਤੇ ਖੜੇ ਆ ਨਾ, ਤੂੰ ਲੱਖ ਜੁੱਤੀਆਂ ਮਾਰ, ਤੇਰੇ ਘਰ ਨਹੀਂ ਵੜਾਂਗੇ, ਪਰ ਸਾਡੇ ਬਾਪ ਦੇ ਘਰ ਤੂੰ ਮਨਾ ਕਰ ਰਿਹਾ ਨਾ। ਮੈਂ ਇਸ ਤੋਂ ਦੁਖੀ ਆ। ਔਰ ਇੱਥੇ ਅੰਦਰ ਕੁੜੀ ਨਾਲ ਨਹੀਂ, ਜਨਾਨੀਆਂ ਨਾਲ ਵੀ ਗੱਲਾਂ ਹੋ ਰਹੀਆਂ, ਕਈ ਵਿਚਾਰੀਆਂ ਗਰੀਬੜੀਆਂ ਜੋ ਅੱਗੇ ਨਹੀਂ ਆ ਰਹੀਆਂ। ਮੈਂ ਸਭ ਨੂੰ ਕਿਹਾ ਤੁਸੀਂ ਆਓ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਕਹਿੰਦੀਆਂ ਨਹੀਂ, ਮੇਰੇ ਬੱਚੇ ਰੁੱਲ ਜਾਣਗੇ, ਮੇਰਾ ਘਰ ਵਾਲਾ ਮੈਨੂੰ ਘਰੋਂ ਕੱਢ ਦੇਗਾ, ਮੈਂ ਅੱਗੇ ਨਹੀਂ ਆਵਾਂਗੀ।
ਫਿਰ ਇਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਨਹੀਂ ਮੰਨੀਆਂ। ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ, ਜੇ ਬੱਚਿਆਂ ਨੇ ਗੁਰੂ ਦੇ ਲਈ ਸਾਰਿਆਂ ਨੂੰ ਖੜਾ ਕੀਤਾ ਹੈਨਾ, ਜੇ ਖੜਾ ਕਰ ਹੀ ਦਿੱਤਾ, ਫਿਰ ਉੱਥੇ ਬੱਚੇ ਆਰਾਮ ਨਾਲ ਖੜੇ ਐ, ਆ ਕੇ ਪ੍ਰਧਾਨ ਦੇ ਮੁੰਡੇ ਨੇ ਪੱਗ ਤਾਰਤੀ, ਦੂਜੇ ਦੀ ਦਾੜੀ ਪੱਟਤੀ ਪ੍ਰਧਾਨ ਨੇ, ਪ੍ਰਧਾਨ ਨੇ ਦਾੜੀ ਪੱਟਤੀ।
ਦਾੜੀ ਪੱਟ ਤੀ ਮਰੋੜ ਝਾੜੀ ਚੁੱਪ।
ਜੇ ਅਸੀਂ ਗਰਮ ਨਹੀਂ ਹੋਵਾਂਗੇ, ਗੁੱਸਾ ਨਹੀਂ ਸਾਡੇ ਚ ਆਏਗਾ, ਤੇ ਸਾਨੂੰ ਸਿੱਖਣੀਆਂ ਕੌਣ ਕਹੇਗਾ?
ਹਾਂ,
ਸਾਡੇ ਚ ਰਗ ਰਗ ਚ ਵਾਹਿਗੁਰੂ ਵਸਦਾ ਹੈ। ਹਾਂ, ਇਹ ਗੱਲ ਬਹੁਤ ਗਲਤ ਹੋਈ ਹੈ, ਬਹੁਤ ਜ਼ਿਆਦਾ ਗਲਤ ਹੋਈ ਹੈ। ਡਰਨ ਦੀ ਲੋੜ ਨਹੀਂ, ਅਸੀਂ ਨਹੀਂ ਡਰਦੇ। ਉਹ ਕਹਿਣਗੇ ਨਾ ਪਰਚੇ ਪਾ ਦਿਓ, ਇਹ ਕਰ ਦਿਓ, ਫਿਰ ਅਸੀਂ ਗੁਰੂ ਦੀਆਂ ਸਿੱਖਣੀਆਂ ਨਹੀਂ ਹੈਗੀਆਂ ਜੇ ਅਸੀਂ ਇਸ ਗੱਲ ਤੋਂ ਹਾਰ ਗਏ ਤਾਂ।
ਮੈਡਮ, ਉਹਨਾਂ ਦਾ ਕਹਿਣਾ ਕਿ ਅ- ਅੰਦਰ ਕੁਝ ਨਹੀਂ ਹੈ, ਅੰਦਰ ਕੋਈ ਐਵੇਂ ਦੀ ਗੱਲ ਨਹੀਂ ਹੋਈ ਸੀ, ਅਸੀਂ ਬੈਠੇ ਸੀ
ਹਾਂ, ਫਿਰ
ਝੂਠ ਹੈ, ਸਾਰਾ ਝੂਠ ਹੈ,
ਨਾਰਮਲ ਗੱਲ।
ਸਾਰਾ ਝੂਠ ਹੈ ਵੀਰ ਜੀ, ਸਭ ਝੂਠ।
ਸਭ ਝੂਠ ਹੈ,
ਅੱਛਾ, ਮੈਂ ਝੂਠ ਹੋ ਜਾਂਗੀ, ਇਹ ਝੂਠ ਹੋ ਜਾਣਗੇ, ਪਰ ਜਿਹੜੀ ਗੁਰੂ ਮਹਾਰਾਜ ਦੀ ਵੀਡੀਓ ਵਾਇਰਲ ਹੋਈ ਆ, ਉਹ ਕਦੇ ਵੀ ਝੂਠ ਨਹੀਂ ਹੋਏਗੀ।
ਸਭ ਝੂਠ ਹੈ। ਹਾਂ, ਸਭ ਝੂਠ ਹੈ, ਸਭ ਝੂਠ
ਜਾਂ ਤਾਂ
ਕਦ
ਹੈ, ਸਭ
ਕਹਿੰਦੇ ਉਹ ਵੀ ਝੂਠ ਹੈ, ਜਾਂ ਤਾਂ ਕਹਿੰਦਾ ਉਹ ਵੀ ਝੂਠ
ਹਾਂ, ਕਦੇ
ਝੂਠ ਹੈ।
ਹੈ।
ਵੀ ਝੂਠ ਨਹੀਂ ਹੋਏਗੀ।
ਕਿਉਂ ਝੂਠ ਹੈ? ਮੇਰੇ ਸਭ ਕੁਝ ਝੂਠ ਹੈ,
ਸ਼ਰੇਆਮ ਹੈ, ਸ਼ਰੇਆਮ ਹੈ,
ਹਾਂ, ਸ਼ਰੇਆਮ।
ਫਿਰ ਅਸੀਂ ਵੀ ਝੂਠੇ ਹਾਂ।
ਫਿਰ ਮੀਡੀਆ ਦੇ ਸਾਹਮਣੇ ਉਹਨਾਂ ਨੇ ਇਹ ਵਰਡਿੰਗ ਬੋਲੀ, ਪ੍ਰਧਾਨ ਸਾਹਿਬ ਨੇ, ਕਹਿੰਦੇ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਪਰ ਲਾਸਟ ਵਿੱਚ ਕਹਿੰਦੇ ਗਲਤੀ ਕੀਤੀ ਹੈ, ਕਹਿੰਦੇ ਹਾਂ ਕੀਤੀ ਹੈ।
ਸ਼ਰੇਆਮ ਹੈ। ਹਾਂ, ਕੀਤੀ ਹੈ। ਹਾਂ,
ਜੇ ਉਹਨਾਂ ਨੇ ਇਹ ਵੀ ਕਹਿਤਾ, ਫਿਰ ਦੋ ਗੱਲਾਂ ਕਿਉਂ ਕਰ ਰਹੇ ਆ? ਫਿਰ ਜਦੋਂ ਨਿਹੰਗ ਸਿੰਘਾਂ ਨੇ ਕਿਹਾ ਤੁਸੀਂ ਬੁਲਾਓ ਬੱਚੇ ਨੂੰ, ਫਿਰ ਬੱਚਾ ਕਿਉਂ ਨਹੀਂ ਆਇਆ? ਜੇ ਅਸੀਂ ਉਹਨਾਂ ਨੂੰ ਜੇ ਅਸੀਂ ਟਾਈਮ ਦੇਤਾ ਸੀ ਉਹਨਾਂ
ਜੇ ਸੱਚੇ ਹੈ ਤੇ ਬੁਲਾਓ।
ਹਾਂ,
ਨੂੰ, ਬੈਠ ਕੇ ਅਸੀਂ ਗੱਲ ਕਰਾਂਗੇ, ਫਿਰ ਉਹ ਕਿਉਂ ਉਹਨਾਂ ਨੇ ਹੱਥ ਪਾਈ ਕੀਤੀ? ਉਹ ਪ੍ਰਧਾਨ ਨਹੀਂ ਕਹਾਉਣ ਦੇ ਲਾਇਕ, ਉਹ ਬਦਮਾਸ਼ ਹੈ।
ਹੁਣ ਪੁਲਿਸ, ਮੇਰੀ ਗੱਲ ਸੁਣੋ, ਹੁਣ ਪੁਲਿਸ ਮਾਮਲਾ ਚਲਾ ਗਿਆ, ਨਿਹੰਗ ਸਿੰਘ ਜਥੇਬੰਦੀਆਂ ਵੀ ਥਾਣੇ ਚਲੇ ਗਈਆਂ।
ਸੁਣ ਲੈ, ਸੁਣ।
ਹਾਂਜੀ,
ਤੁਸੀਂ ਜੇ ਤੁਸੀਂ ਜਿਵੇਂ ਕਹਿ ਰਹੇ ਹੋ, ਜੇ ਤੁਹਾਨੂੰ ਥਾਣੇ ਬੁਲਾਇਆ, ਕਿਆ ਤੁਸੀਂ ਐਪਲੀਕੇਸ਼ਨ ਵੱਖਰੀ ਦੋਗੇ?
ਜਾਵਾਂਗੇ, ਅਸੀਂ ਜਾਵਾਂਗੇ,
ਅਸੀਂ
ਤੁਸੀਂ
ਦਵਾਂਗੇ,
ਜਾਵਾਂਗੇ,
ਜੇਕਰ ਪ੍ਰਧਾਨ ਤੇ ਪ੍ਰਧਾਨ ਦੇ ਦੋਨੋਂ ਮੁੰਡਿਆਂ ਤੇ ਕੇਸ ਪਾਓਗੇ, ਅਸੀਂ ਸਾਰੇ ਜਾਣ ਨੂੰ ਤਿਆਰ ਹਾਂ,
ਦਵਾਂਗੇ ਅਸੀਂ, ਅਸੀਂ ਸਾਰੇ ਜਾਵਾਂਗੇ।
ਸਾਰੇ ਜਾਣ ਨੂੰ ਤਿਆਰ ਆ।
ਕਿਉਂਕਿ ਉਹਦੇ ਵੱਡੇ ਮੁੰਡੇ ਨੇ ਅੱਜ ਮੇਰੇ ਮੁੰਡੇ ਦੀ ਪੱਗ ਲਾਹੀ ਹੈ, ਛੋਟੇ ਮੁੰਡੇ ਨੇ ਗਲਤੀ ਕੀਤੀ ਹੈ, ਪ੍ਰਧਾਨ ਨੇ ਮੇਰੇ ਮੁੰਡੇ ਨੂੰ ਕੁੱਟਿਆ।
ਹਾਂ ਹਾਂ, ਇਹ ਛੋਟੇ ਦੀ ਦਾੜੀ ਪੱਟੀ ਹੈ। ਹਾਂ,
ਤੁਸੀਂ ਸਾਰੇ ਵਾਸੀ ਚੱਲਦੇ ਆ, ਤੁਸੀਂ ਤਿੰਨਾਂ ਤੇ ਕੇਸ ਪਾਓਗੇ?
ਵੀਡੀਓ ਵੀਡੀਓ ਸਾਡੇ ਕੋਲ ਹੈ, ਸਾਰਾ ਕੁਝ ਸਾਡੇ ਕੋਲ ਹੈ, ਅਸੀਂ ਨਹੀਂ ਬੋਲਾਂਗੇ ਪਰ ਵੀਡੀਓ
ਗੱਲ ਕਰੋ।
ਸਿਮਰਨ ਦੀ ਦਾੜੀ ਪੱਟੀ ਹੈ।
ਬੋਲੇਗੀ। ਜਿਹੜੇ ਸਬੂਤ ਹੈ, ਸਬੂਤ ਬੋਲ ਰਿਹਾ, ਪਰ ਉਸ ਕਰਕੇ ਸਾਡੇ ਨਾਲ ਖੜੋ।
ਵੀਡੀਓ ਕਿਸ ਤਰ੍ਹਾਂ ਦੀ ਹੈ?
ਵੀਡੀਓ ਬਹੁਤ ਅਸ਼ਲੀਲ
ਵੀਡੀਓ ਬਹੁਤ
ਗਲਤ ਹੈ ਜੀ।
ਹੈ। ਇੱਕ ਮਿੰਟ, ਅਸੀਂ ਆਪਣੇ, ਸਾਡੇ ਘਰ ਵੀ ਭਰਾ ਹੈਗੇ ਆ, ਅੱਜ ਤੱਕ ਅਸੀਂ ਆਪਣੇ ਭਰਾ ਦੇ ਨਾਲ ਬੈਠ ਨਹੀਂ ਸਕਦੇ, ਪਰ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਉਹਨੂੰ ਨੀਚੇ ਲੇਟ ਆ ਰਹੇ ਹੋ, ਉਹਦੇ ਉੱਤੇ ਚੜ ਰਹੇ ਹੋ, ਤੁਸੀਂ ਕਹਿੰਦੇ ਅਸ਼ਲੀਲ ਨਹੀਂ ਹੈ?
ਅਸਲੀ ਹੈ, ਵੀਡੀਓ ਬਹੁਤ ਸ਼ਰੇਆਮ ਹੈ। ਹਾਂ,
ਹੋਰ ਅਸ਼ਲੀਲ ਕੀ ਹੋਏਗੀ? ਇਸ ਗੱਲ ਨੂੰ ਦਬਾ ਰਹੇ ਹੋ ਤੁਸੀਂ।
ਠੀਕ ਹੈ,
ਤੁਸੀਂ ਕਦੇ ਨਹੀਂ ਦਬਾਣਾ। ਜੇ ਤੁਸੀਂ ਪੱਗਾਂ ਬੰਨੀਆਂ ਤੇ ਅੱਜ ਖੜੋ, ਕਦੀ ਵੀ ਗੁਰੂ ਦੀ ਬੇਅਦਬੀ ਨਹੀਂ ਹੋਏਗੀ ਜੇ ਅੱਜ ਤੁਸੀਂ ਖੜ ਗਏ।
ਠੀਕ ਹੈ।
ਸਾਰੇ ਜਿੱਥੇ ਵੀ ਆਲ ਇੰਡੀਆ ਕੁਛ ਵੀ ਹੈ, ਜੇ ਅੱਜ ਤੁਸੀਂ ਖੜ ਗਏ ਨਾ, ਤੇ ਕਿਸੇ ਵੀ ਗੁਰਦੁਆਰੇ ਦੇ ਵਿੱਚ ਕੁਛ ਨਹੀਂ ਹੋਏਗਾ, ਕਿਉਂਕਿ ਸਾਨੂੰ ਲੰਗਰ ਨਹੀਂ ਚਾਹੀਦਾ, ਸਾਨੂੰ ਗੁਰੂ ਮਹਾਰਾਜ ਦੀ ਓਟ ਚਾਹੀਦੀ ਹੈ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਮਾਮਲਾ ਸੀ ਇਕੱਠ ਹੁਣ ਕੀ ਗੱਲਬਾਤ ਹੋਈ ਇਹਨਾਂ ਨਾਲ?
ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਕਿਸੇ ਲੜਕੀ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ ਹੈ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜ- ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ। ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨੂੰ ਦੱਸਤਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ। ਆਹ ਗੱਲ ਹੋਈ ਹੈ। ਹੁਣ ਇੱਥੋਂ ਇਹ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਤੇ ਪੱਕ ਰੱਖਣਗੇ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ? ਉਹਨੂੰ ਵੀ ਬੁਲਾਇਆ ਗਿਆ?
ਸਰ ਉਹ ਨਾ ਜੀ ਸਰ, ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ। ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ, ਜੋ ਐਕਟ ਸੀਗੇ, ਉਹ ਮੁਤਾਬਕ ਨਹੀਂ ਸੀਗੇ। ਉਹਦੇ ਕਰਕੇ ਇਹ ਆਏ ਨੇ, ਉਹ ਵੀਡੀਓ ਕਰਕੇ। Law of land will prevail. Constitution ਔਰ ਲਾਅ ਦੇ ਅੱਗੇ ਕੋਈ ਜਿਹੜੇ ਸਭ ਇੱਕ ਬਰਾਬਰ ਨੇ। ਜਦੋਂ ਮੈਂ ਨਿਹੰਗ ਸਿੰਘਾਂ ਨੂੰ ਸਮਝਾਇਆ ਤੇ ਇਹ ਵੀ ਨਾਲ ਦੀ ਨਾਲ ਗੱਲ ਸਮਝ ਗਏ ਨੇ ਤੇ ਹੁਣ ਥਾਣੇ ਜਾ ਕੇ ਬਿਆਨ ਦੇਣਗੇ ਔਰ ਬਿਆਨਾਂ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।